ਇਹ ਜਿਹੜਾ ਵਿਜ਼ਨ ਆ congress ਦਾ, ਇੱਕ ਅੱਛੀ ਸੋਚ ਆ ਦੇਸ਼ ਦੀ ਤਰੱਕੀ ਵਾਸਤੇ, ਹਰੇਕ ਵਰਗ ਵਾਸਤੇ, ਚਾਹੇ ਉਹ ਮਹਿਲਾਵਾਂ ਆ, ਚਾਹੇ ਪਿਛੜਾ ਵਰਗ, ਚਾਹੇ ਜਨਰਲ, ਕੋਈ ਵੀ ਵਰਗ ਆ, ਹਰੇਕ ਦੀ ਤਰੱਕੀ ਵਾਸਤੇ ਜਿਹੜੀ congress ਆ, ਇੱਕ ਵਿਜ਼ਨ ਲੈ ਕੇ ਚੱਲਦੀ ਆ, ਇਕੁਐਲਿਟੀ ਦਾ ਵਿਜ਼ਨ ਲੈ ਕੇ ਚੱਲਦੀ ਆ, ਫਰੀਡਮ ਦਾ ਵਿਜ਼ਨ ਲੈ ਕੇ ਚੱਲਦੀ ਆ। ਸੋ ਇਸ ਵਿਜ਼ਨ ਨੂੰ ਅਸੀਂ ਛੋਟੀਆਂ-ਛੋਟੀਆਂ ਗੱਲਾਂ ਦੇਖਦੇ, ਵੱਡੀਆਂ-ਵੱਡੀਆਂ ਗੱਲਾਂ ਸੋਚਿਆ ਕਰੋ, ਮੁੱਦੇ ਦੇਖਿਆ ਕਰੋ। ਬਹੁਤ ਇੱਥੇ ਡਿਬੇਟ ਹੁੰਦੀਆਂ ਵੱਡੀ, ਉੱਥੇ ਨਹੀਂ ਕਹੀ ਜਾਂਦੀ। ਕਦੀ ਵੀ ਕਿਸੇ ਨੇ ਮੁੱਦੇ ਦੀ ਗੱਲ ਕਰਨੀ ਹੋਵੇ, ਮੇਰੇ ਨਾਲ ਆਣ ਕੇ ਜਿਹੜਾ ਮਰਜ਼ੀ ਡਿਬੇਟ ਕਰ ਲਵੇ, ਕਿਸੇ ਪਾਰਟੀ ਦਾ ਮੋਤਬਰ ਆ ਜਾਵੇ। ਤੁਹਾਨੂੰ ਮੈਂ ਇੱਕ ਵਿਜ਼ਨ ਦੀ ਗੱਲ ਦੱਸੀ ਆ, ਇਸ ਵਿਜ਼ਨ ਨੂੰ ਲੈ ਕੇ congress ਚੱਲੀ ਆ ਹਰੇਕ ਵਰਗ ਵਾਸਤੇ। ਇਸ ਕਰਕੇ ਮੇਰੀ ਇਹ ਬੇਨਤੀ ਆ ਕਿ ਤੁਸੀਂ ਆਪਣਾ ਜਿਹੜਾ ਕੀਮਤੀ ਵੋਟ ਆ congress ਪਾਰਟੀ ਦੇ ਹੱਕ 'ਚ ਪਾਓ। ਔਰ ਜਿਹੜੀ ਸਾਡੀ, ਮੇਰੀ ਤਾਂ ਮਾਸੀ ਆ ਜੀ ਮੀਨਾ ਆਂਟੀ, ਤੇ ਤੁਸੀਂ ਵੀ ਦੇਖਿਆ ਜਦੋਂ ਦੇ ਐਮਸੀ ਬਣੇ ਆ, ਆਸ਼ੂ ਆ, ਕੱਦ ਇਹਦਾ ਛੋਟਾ ਆ, ਕਿਰਦਾਰ ਇਹਦਾ ਬਹੁਤ ਵੱਡਾ ਆ। ਇਹ ਜਦੋਂ ਕੋਈ ਬੁਲਾਉਂਦਾ ਹੈ ਤਾਂ ਸਕੂਟਰ ਤੇ ਇਹਦੇ ਪੈਰ ਨਹੀਂ ਲੱਗਦੇ ਥੱਲੇ, ਇਹ ਤੁਰ ਜ਼ਰੂਰ ਪੈਂਦਾ ਸਕੂਟਰ 'ਤੇ। ਹਰੇਕ ਦੇ ਸੱਦੇ ਤੇ ਉਸ ਵੇਲੇ ਪਹੁੰਚਣਾ, ਜਾ ਕੇ ਲੋਕਾਂ ਦੇ ਦੁੱਖ ਸੁੱਖ ਵਿੱਚ ਖੜੇ ਹੋਣਾ, ਇਹ ਇੱਕ ਅੱਛੇ ਲੀਡਰ ਦੀ ਨਿਸ਼ਾਨੀ ਹੁੰਦੀ ਆ। ਸੋ ਇਹਨਾਂ 'ਚ ਇੱਕ ਕੁਆਲਿਟੀ ਆ, ਇਹ ਹਮੇਸ਼ਾ ਤੁਹਾਡੇ ਸੁੱਖ ਦੁੱਖ 'ਚ ਖੜਦੇ ਆ। ਅੱਜ।
ਸਵੇਰ ਤੋਂ ਇਹ ਮੇਰੀ 8ਵੀਂ ਬੈਕ ਟੂ ਬੈਕ 8th meeting ਹੈ ਤੇ ਸਾਹ ਲੈਣ ਦਾ ਵੀ ਟਾਈਮ ਨਹੀਂ ਮਿਲਿਆ, ਦੌੜੀ ਜਾ ਰਹੇ ਹੈ ਕਿਉਂਕਿ ਟਾਈਮ ਬਹੁਤ ਘੱਟ ਹੈ, ਏਰੀਆ ਬਹੁਤ ਜ਼ਿਆਦਾ ਹੈ ਤੇ ਕੋਸ਼ਿਸ਼ ਇਹ ਹੈ ਕਿ ਹਰ ਕਿਸੇ ਨੂੰ ਮਿਲ ਸਕੀਏ, ਕਿਉਂਕਿ ਇੱਕ ਕੁਐਸਚਨ ਮਾਰਕ ਮੇਰੇ ਉੱਪਰ ਬਹੁਤ ਜ਼ਿਆਦਾ ਆ ਰਿਹਾ ਹੈ ਕਿ ਯਾਮਿਨੀ ਹੈ ਕੌਣ, ਆਪਾਂ ਤਾਂ ਕਦੇ ਦੇਖਿਆ ਨਹੀਂ। ਪਰ ਮੇਰੇ ਖਿਆਲ ਤੁਸੀਂ ਸਾਰਿਆਂ ਨੇ ਦੇਖਿਆ, ਕਿਉਂਕਿ ਪਿਛਲੇ ਵਿਧਾਨ ਸਭਾ ਇਲੈਕਸ਼ਨ 'ਚ ਮੈਂ ਇੱਥੇ ਹੀ ਆਈ ਸੀ ਤੇ ਮੈਂ ਸਪੀਚ ਵੀ ਕਰੀ ਸੀ, ਰਾਈਟ? ਤੇ ਮੇਰੇ ਖਿਆਲ ਐਟਲੀਸਟ ਇਹ ਕੁਐਸਚਨ ਮਾਰਕ ਮੈਨੂੰ ਤੁਹਾਡੇ ਸਾਰਿਆਂ ਦੇ ਫੇਸਿਸ ਤੇ ਨਹੀਂ ਦਿਸਣਾ ਚਾਹੀਦਾ। ਬਹੁਤ ਸਿੰਪਲ ਫੈਮਿਲੀ ਤੋਂ ਆ, ਟਿਊਸ਼ਨ ਸੈਂਟਰ ਰਨ ਕਰਦੀ ਆ ਤੇ ਪਾਰਟੀ ਨੇ ਬਹੁਤ ਵੱਡੀ ਰਿਸਪੌਂਸਿਬਿਲਿਟੀ ਲਾਤੀ, ਕਹਿੰਦੇ ਹੁਸ਼ਿਆਰਪੁਰ ਦੀ ਆਵਾਜ਼ ਸੰਸਦ 'ਚ ਲੈ ਕੇ ਜਾਓ, ਲੋਕ ਸਭਾ 'ਚ ਲੈ ਕੇ ਜਾਓ। ਪਰ ਇਹ ਤੁਹਾਡੇ ਸਾਰਿਆਂ ਦੇ ਸਾਥ ਦੇ ਬਗੈਰ ਨਹੀਂ ਹੋ ਸਕਦਾ। ਸਾਰਿਆਂ ਨੂੰ ਕਹਿ ਰਹੀ ਹਾਂ, ਬੜੀ ਸਿੰਪਲ ਜਿਹੀ ਗੱਲ ਆ, ਮੇਰੀ ਜੇਬ 'ਚ ਪੈਸੇ ਨਹੀਂ ਹੈ, ਪਰ ਨਿਕਲੀ ਮੈਂ ਬਹੁਤ ਸਾਫ਼ ਨੀਅਤ ਲਈ ਆ, ਲੈ ਕੇ ਨਿਕਲੀ ਆ ਮੈਂ। ਮੈਂ ਚਾਹੁੰਦੀ ਹਾਂ ਹੁਸ਼ਿਆਰਪੁਰ ਦਾ ਕੁਝ ਬਹੁਤ ਵਧੀਆ ਹੋਏ ਤੇ ਅਸੀਂ ਚਾਹੁੰਦੇ ਹਾਂ ਕਿ ਹੁਣ ਫੇਰ ਇੱਕ ਵਾਰੀ congress ਸਰਕਾਰ ਸੈਂਟਰ ਦੇ ਵਿੱਚ ਆਏ ਤਾਂ ਫੇਰ ਇੱਕ ਵਾਰ ਦੇਸ਼ ਉਸੇ ਤਰੀਕੇ ਨਾਲ ਤਰੱਕੀ ਦੇ ਰਾਹ ਤੇ ਚੱਲ ਪਾਏ ਜਿੱਦਾਂ ਪਹਿਲੇ ਚੱਲ ਰਿਹਾ ਸੀ, ਕਿਉਂਕਿ congress ਗੱਲ ਕਰਦੀ ਹੈ ਸਿਰਫ ਡਿਵੈਲਪਮੈਂਟ ਦੀ। ਤੇ ਇਸ ਵਾਰ congress, ਹਰ ਪਾਰਟੀ ਆਪਣਾ ਮੈਨੀਫੈਸਟੋ ਕੱਢਦੀ ਹੈ, ਮੈਨੀਫੈਸਟੋ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਉਹੀ ਵਿਜ਼ਨ ਤੁਹਾਡਾ ਕਲੀਅਰ ਕਰਦੀ ਹੈ। congress ਕਹਿੰਦੀ ਹੈ ਕਿ ਅਸੀਂ ਪੰਜ ਵਰਗਾਂ ਲਈ ਪਾਣੀ ਦੇ ਦਿਓ। ਪੰਜ ਵਰਗਾਂ ਲਈ ਨਿਆਂ ਮੰਗ ਰਹੇ ਹਾਂ।
ਔਰ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਇੰਨੀ ਗੱਲ ਕਰਨੀ ਹੈ ਜ਼ਰੂਰ ਕਿ ਜਿਸ ਤਰ੍ਹਾਂ ਤੁਸੀਂ ਮੈਨੂੰ ਕਾਮਯਾਬ ਬਣਾਇਆ ਇੱਕ ਇੱਕ ਵੋਟ ਪਾ ਕੇ, ਉਸ ਤਰ੍ਹਾਂ ਮੇਰੀ ਮੈਡਮ ਨੂੰ ਜਿਤਾ ਕੇ ਅੱਜ ਆਪਾਂ ਕਾਂਗਰਸ ਪੱਕੀ ਕਰੀਏ ਔਰ ਕਾਂਗਰਸ ਸੈਂਟਰ 'ਚ ਲੈ ਕੇ ਜਾਈਏ ਔਰ ਮੇਰੀ ਇੱਜ਼ਤ ਬਣੀ ਰਵੇ ਔਰ ਤੁਹਾਡੀ ਸਾਰਿਆਂ ਦੀ ਮਿਹਨਤ ਵਾਰ ਆਵੇ। ਮੈਂ ਸਾਰਿਆਂ ਦੇ ਅੱਗੇ ਫਿਰ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਕਾਂਗਰਸ ਨੂੰ ਵੋਟ ਪਾਓ, ਜਿਹੜੀ ਕਿ ਬੁਢਾਪਾ ਪੈਨਸ਼ਨ 250 ਰੁਪਏ ਸੀ, 250 ਤੋਂ ਸਟਾਰਟ ਹੋ ਕੇ 500, ਫਿਰ 750, ਫਿਰ 1500। ਔਰ ਇਸ ਤੋਂ ਬਾਅਦ ਸਾਡੇ ਚੰਨੀ ਸਾਹਿਬ ਜੀ ਨੇ ਕਾਂਗਰਸ ਪਾਰਟੀ ਦਾ ਟਾਈਮ ਤੇ 1500 ਤੋਂ 2500 ਦੀ ਫਾਈਲ ਚਲਾਈ ਆ। ਮੇਰੇ ਬਜ਼ੁਰਗ ਜਿਹੜਾ ਨੂੰ ਪੈਨਸ਼ਨ ਲੱਗੀ ਆ, ਉਹ ਧਿਆਨ ਨਾਲ ਸੁਣ ਲਓ, 2500 ਦੀ ਫਾਈਲ 2 ਸਾਲਾਂ 'ਚ ਹਜੇ ਤੱਕ ਚੱਕ ਨਹੀਂ ਹੋਈ, ਉੱਥੇ ਦੀ ਉੱਥੇ ਫਾਈਲ ਪਈ ਆ। ਇਹ ਸਾਡਾ ਮੁੰਡਾ ਸੀ ਦੀਪਾ।
ਬਹੁਤ ਪੁਰਾਣੇ ਬੰਦੇ ਆ।
ਬਹੁਤ ਵਧੀਆ ਬੰਦੇ ਸੀ, ਬਹੁਤ ਪੁਰਾਣੇ।
ਇਹਨਾਂ ਦੇ ਫਾਦਰ ਫੂਡ ਸਪਲਾਈ 'ਚ ਸੀਗੇ, ਮਦਰ ਸਿਵਲ ਸਰਵਿਸ।
ਹਾਂਜੀ।
ਮੀਨਾ ਮੈਡਮ, ਪਹਿਲਾਂ ਤਾਂ ਬਹੁਤ ਸਾਰੀਆਂ ਵਧਾਈਆਂ ਐਡਵਾਂਸ। ਬਿਲਕੁਲ ਬਿਲਕੁਲ ਐਡਵਾਂਸ।
ਹੈ ਇਹ।
ਬੀਜੀ ਆਓ।
ਅੱਛਾ ਜੀ।
ਸੱਤਿਆ ਜੀ, ਇੱਧਰ ਆਓ।
ਚੰਗੀ ਤਰ੍ਹਾਂ ਨਾਲ ਆਸ਼ੀਰਵਾਦ ਦੇ ਦਿਓ। ਬਹੁਤ ਬਹੁਤ ਸ਼ੁਕਰੀਆ ਜੀ। ਬਸ।
ਆ ਬੱਚਾ ਰਾਜੀ ਰਹੇ। ਇੱਧਰ ਵੀ ਸਿਰ ਤੇ ਜਿੱਦਾਂ ਮੈਨੂੰ ਦਿੰਦੇ ਨਾ ਰੋਜ਼।
ਦੇਤਾ, ਦੇਤਾ, ਦੇਤਾ।
ਮੈਡਮ, ਪਾਪਾ, ਫਾਦਰ ਸਾਹਿਬ ਮੇਰੇ।
हाँ, नमस्कार जी, मेरे उधर से आपने मेरे को कैसे
ਵੜਿੰਗ ਨੇ ਇੱਕ ਬਿਆਨ ਦਿੱਤਾ ਕਿ ਡਾਕਟਰ ਰਾਜਕੁਮਾਰ ਚੱਬੇਵਾਲ ਛੇਤੀ ਭਾਜਪਾ ਵਿੱਚ ਸ਼ਾਮਲ ਹੋ ਜਾਣਗੇ ਤੇ ਉਸ ਦੇ ਵਿਰੋਧ ਵਿੱਚ ਡਾਕਟਰ ਰਾਜਕੁਮਾਰ ਦਾ ਬਿਆਨ ਆਇਆ ਕਿ ਰਾਜਾ ਵੜਿੰਗ ਜੋ ਮੈਂਟਲੀ ਅਪਸੈਟ ਹੋ ਗਏ ਨੇ। ਕੀ ਕਹਿਣਾ ਚਾਹੋਗੇ?
ਇਹ ਕੋਈ ਗੱਲ ਹੀ ਨਹੀਂ ਹੈ ਡਿਸਕਸ ਕਰਨ ਵਾਲੀ। ਉਹਨਾਂ ਨੇ ਉਹਨਾਂ ਦੇ ਅਗੇਂਸਟ ਕਿਹਾ, ਉਹਨਾਂ ਨੇ ਅੱਗੇ, ਬਟ ਇਹ ਕਹਿਣਾ ਕਿ ਮੈਂਟਲੀ ਅਪਸੈਟ ਹੋ ਗਏ, ਮੈਨੂੰ ਲੱਗਦਾ ਨਹੀਂ ਕਿ ਇਹ ਕੋਈ ਗੱਲ ਹੈ ਕਹਿਣ ਵਾਲੀ।
ਹੋਰ ਕੀ, ਕਿੱਦਾਂ ਚੋਣ ਪ੍ਰਚਾਰ ਚੱਲ ਰਿਹਾ ਮੈਡਮ? ਕੁਝ ਜਿਹੜੇ ਤੁਹਾਡੇ ਕਾਂਗਰਸ ਪਾਰਟੀ ਦੇ ਪੁਰਾਣੇ ਵਰਕਰ ਨੇ, ਉਹ ਨਾਰਾਜ਼ ਚੱਲਦੇ ਨਜ਼ਰ ਆ ਰਹੇ ਨੇ। ਜਿੱਦਾਂ ਮੈਡਮ ਸੰਤੋਸ਼ ਚੌਧਰੀ ਦੀ ਗੱਲ ਕਰੀਏ ਜਾਂ ਬੰਟੀ ਘੋੜੀਆਂ ਵਾਲੀ ਗੱਲ ਕਰੀਏ, ਉਹ ਨਾਲ ਨਹੀਂ ਚੱਲ ਰਹੇ, ਤੁਹਾਡੇ ਨਾਲ ਦਿਖਾਈ ਵੀ ਨਹੀਂ ਕਦੇ ਦੇ ਰਹੇ।
ਕਿਉਂ ਨਹੀਂ ਦੇ ਰਹੇ? ਤੁਸੀਂ ਪ੍ਰੋਗਰਾਮ ਅਟੈਂਡ ਨਹੀਂ ਕੀਤਾ। ਸਾਰਿਆਂ ਨੂੰ ਪਤਾ ਹੈ ਕਿ ਬੰਟੀ ਘੋੜੀਆਂ ਵਾਲਾ ਸਾਡਾ ਪ੍ਰੋਗਰਾਮ ਹੋਇਆ ਸੀ ਚੌਹਾਲ, ਉੱਥੇ ਬਿਲਕੁਲ ਨਾਲ ਖੜੇ ਸੀ। ਉਹਨਾਂ ਨੇ ਸਟੇਜ ਤੇ ਬੋਲਿਆ ਵੀ ਤੇ ਅਨਾਉਂਸ ਵੀ ਕੀਤਾ ਕਿ ਉਹ 100% ਨਾਲ ਨੇ ਤੇ ਇਹ ਵੀ ਅਨਾਉਂਸ ਕੀਤਾ ਕਿ ਜਦੋਂ ਵੀ ਕੋਈ ਵੀ ਪਾਰਟੀ ਉਹਨਾਂ ਦੀ ਕੋਈ ਸਪੈਸ਼ਲ ਡਿਊਟੀ ਲਾਏਗੀ ਤਾਂ ਉਹ ਵੀ ਉਹ ਬਹੁਤ ਵਧੀਆ ਤਰੀਕੇ ਨਾਲ ਨਿਭਾਉਣਗੇ ਤੇ ਬਾਕੀ ਉਹ ਬੈਕ ਹੈਂਡ ਤੇ ਸਾਰਾ ਕੰਮ ਵੀ ਕਰ ਰਹੇ ਨੇ। ਤੇ ਤੁਸੀਂ ਕਿੱਦਾਂ?
ਕਿਸਾਨਾਂ ਦੇ ਸੰਘਰਸ਼ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਕਹਿ ਰਹੀ ਹਾਂ ਜੀ, ਸਾਡਾ ਅੰਨਦਾਤਾ ਹੈ, ਠੀਕ ਹੈ। ਸਾਡੇ ਅੰਨਦਾਤਾ ਦੀ ਜਗ੍ਹਾ ਜਿਹੜੀ ਹੈ ਉਹ ਖੇਤਾਂ 'ਚ ਹੈ, ਸੜਕਾਂ ਤੇ ਬੈਠ ਕੇ ਧਰਨਿਆਂ ਤੇ ਨਹੀਂ ਹੈ।